ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਮਿਲੀ ਹੋਈ ਧਾਰਮਿਕ ਸਜ਼ਾ ਨੂੰ ਪੂਰੀ ਕਰਨ ਤੋਂ ਬਾਅਦ ਅੱਜ ਪੰਜਾਬ ਦੇ ਕੈਬਨਿਟ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕ ਕੇ ਅਰਦਾਸ ਕੀਤੀ ਗਈ। ਇਸ ਮੌਕੇ ਉਹਨਾਂ ਨੇ 1100 ਰੁਪਏ ਦੀ ਕੜਾਹ ਪ੍ਰਸਾਦ ਦੀ ਦੇਗ ਵੀ ਕਰਾਈ ਅਤੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ।
ਮੈਂ ਆਪਣੇ ਜੀਵਨ ਦੇ ਵਿੱਚ ਵੀ ਜੋ ਕੁਝ ਵੀ ਹਾਂ, ਸਿਆਸੀ ਤੌਰ ਤੇ ਜਾਂ ਵੈਸੇ ਦੁਨਿਆਵੀ ਤੌਰ ਤੇ, ਉਹ ਸਭ ਅਤੇ ਸਭ ਮੇਰੇ ਗੁਰੂ ਦੀ ਰਹਿਮਤ ਸਦਕਾ, ਮੇਰੇ ਗੁਰੂ ਦੀ ਬਖਸ਼ਿਸ਼ ਸਦਕਾ, ਛੇਵੇਂ ਪਾਤਸ਼ਾਹ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਪਿਤਾ ਜੀ ਦੀ ਸਦਕਾ। ਮੈਂ ਬਚਪਨ 'ਚ, ਮੈਂ ਉਸ ਦਿਨ ਵੀ ਜ਼ਿਕਰ ਕੀਤਾ ਸੀ, ਜਦੋਂ ਵੀ ਦਰਬਾਰ ਸਾਹਿਬ ਆਉਂਦੇ ਸੀ ਤਾਂ ਹਮੇਸ਼ਾ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਛੇਵੇਂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦਾ ਸੀ। ਤੇ ਮੈਂ ਇਹ ਸਮਝਦਾ ਜੋ ਕੁਝ ਵੀ ਸਾਡੇ ਵਰਗੇ ਆਮ ਘਰਾਂ ਦੇ ਬੱਚੇ, ਜੇ ਅਗਰ ਮੈਨੂੰ ਅੱਜ ਮੈਂ ਪੰਜਾਬ 'ਚ ਮੰਤਰੀ ਹਾਂ, ਸਿਰਫ ਅਤੇ ਸਿਰਫ ਮੇਰੇ ਗੁਰੂ ਸਾਹਿਬ ਦੀ ਰਹਿਮਤ ਹੈ। ਮੇਰੇ ਕੋਲ ਹੋਰ ਕੁਝ ਵੀ ਨਹੀਂ ਜਿਹਦੇ ਤੇ ਮੈਂ ਮਾਣ ਕਰ ਸਕਾਂ। ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਜਿਹਦੇ ਤੇ ਮੈਂ ਕਹਿ ਸਕਾਂ ਮੈਂ ਇਸ ਕਰਕੇ ਕਾਮਯਾਬ ਹੋਇਆ। ਮੇਰੀ ਕਾਮਯਾਬੀ, ਮੇਰੇ ਤੇ ਰਹਿਮਤ, ਇਹ ਸਿਰਫ ਅਤੇ ਸਿਰਫ ਮੇਰੇ ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਇਨਹੀ ਕੀ ਕਿਰਪਾ ਸੇ ਸਜੇ ਹਮ ਹੈ, ਨਹੀਂ ਮੋਹ ਸੇ ਗਰੀਬ ਕਰੋੜ ਪਰੇ। ਮੇਰੇ ਵਰਗੇ ਕਰੋੜਾਂ ਇਹ ਗੁਰੂ ਸਾਹਿਬ ਨੇ ਬਖਸ਼ਿਸ਼ ਕਰਕੇ ਸੇਵਾ ਦਿੱਤੀ ਹੈ। ਤੇ ਆਪ ਸਭ ਜਾਣਦੇ ਹੋ, ਸਾਰੀ ਸੰਗਤ ਜਾਣਦੀ ਹੈ, ਪੰਥ ਜਾਣਦਾ ਕਿ ਮਿਤੀ 6 ਅਗਸਤ ਨੂੰ ਦਾਸ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫਰਮਾਨ ਹੋਇਆ ਸੀ, ਤਨਖਾਹ ਕਹਿ ਲਓ, ਸਜ਼ਾ ਕਹਿ ਲਓ, ਮੇਰੇ ਲਈ ਉਹ ਰੱਬੀ ਫਰਮਾਨ ਸੀ, ਮੇਰੇ ਲਈ ਉਹ ਇਲਾਹੀ ਫਰਮਾਨ ਸੀ, ਮੇਰੇ ਲਈ ਉਹ ਮੇਰੇ ਪਿਤਾ ਦਾ ਹੁਕਮ ਸੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਫਰਮਾਨ ਸੀ। ਤੇ ਗੁਰੂ ਸਾਹਿਬ ਨੇ ਆਪ ਸੀਸ ਦੇ ਉੱਤੇ ਹੱਥ ਰੱਖ ਕੇ ਨਿਮਾਣੇ ਤੋਂ ਉਹ ਸਾਰੀ ਸੇਵਾ ਮੁਕੰਮਲ ਕਰਾਈ ਹੈ। ਮੈਂ ਹਰ ਸੰਭਵ ਕੋਸ਼ਿਸ਼ ਕੀਤੀ ਕਿ ਉਸ ਫਰਮਾਨ ਨੂੰ ਮੈਂ ਇਨ ਬਿਨ ਪੂਰਾ ਕਰ ਸਕਾਂ ਤੇ ਗੁਰੂ ਸਾਹਿਬ ਨੇ ਅਪਾਰ ਬਖਸ਼ਿਸ਼ ਕਰਕੇ ਸਾਰੀ ਸੇਵਾ ਮੁਕੰਮਲ ਕਰਾਈ ਹੈ। ਅੱਜ ਸੇਵਾ ਮੁਕੰਮਲ ਉਪਰੰਤ ਹੋਣ ਤੋਂ ਬਾਅਦ ਮਹਾਨ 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 ਸ਼੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋ ਕੇ ਅਰਦਾਸ ਬੇਨਤੀ ਕਰਾਈ, ਕੜਾਹ ਪ੍ਰਸ਼ਾਦ ਦੀ ਦੇਗ ਦੀ ਅਰਦਾਸ ਕਰਾਈ ਹੈ ਤੇ ਨਾਲ ਫਿਰ ਗੁਰੂ ਸਾਹਿਬ ਦੇ ਚਰਨਾਂ 'ਚ ਦੋਵੇਂ ਹੱਥ ਜੋੜ ਕੇ ਖਿਮਾ ਮੰਗੀ ਹੈ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਗੁਰੂ ਸਾਹਿਬ ਸਿਰ ਤੇ ਹੱਥ ਰੱਖੋ, ਪੰਥ, ਕੌਮ, ਦੇਸ਼, ਪੰਜਾਬ, ਮਾਨਵਤਾ ਦੀ ਸੇਵਾ ਕਰਨ ਦਾ ਬਲ ਬਖਸ਼ੋ। ਤੇ ਮੈਂ ਆਪ ਸਭ ਦੇ ਰਾਹੀਂ ਵੀ ਪੰਜੋਂ ਸਿੰਘ ਸਾਹਿਬਾਨਾਂ ਨੂੰ ਇੱਕ ਵਾਰੀ ਫਿਰ ਸਾਰੇ ਪੰਥ ਤੋਂ ਫਿਰ ਇੱਕ ਵਾਰੀ ਮਾਫੀ ਮੰਗਦਾ। ਗੁਰੂ ਸਾਹਿਬ ਬਖਸ਼ਣ ਹਾਰ ਨੇ, ਬਖਸ਼ਿੰਦ ਨੇ, ਗੁਰੂ ਸਾਹਿਬ ਦਾ ਤਖਤ ਬਖਸ਼ਿੰਦ ਹੈ, ਗੁਰੂ ਸਾਹਿਬ ਦਾ ਪੰਥ ਬਖਸ਼ਿੰਦ ਹੈ। ਆਪ ਸਭ ਮੇਰੇ ਤੋਂ ਜੋ ਵੀ ਭੁੱਲਾਂ ਹੋਈਆਂ ਉਸ ਦੇ ਲਈ ਮੈਨੂੰ ਬਖਸ਼ੋਗੇ। ਤੇ ਇਹ ਵੀ ਆਪ ਸਭ ਦੇ ਚਰਨਾਂ 'ਚ ਵੀ ਅਰਦਾਸ ਹੈ ਕਿ ਐਸੀ ਅਰਦਾਸ ਕਰੋ ਗੁਰੂ ਸਾਹਿਬ ਕਿ ਗੁਰੂ ਸਾਹਿਬ ਸਮੱਤ ਬਖਸ਼ਣ ਤਾਂ ਕਿ ਦੇਸ਼, ਕੌਮ, ਪੰਜਾਬ ਦੀ ਸੇਵਾ ਕਰ ਸਕੀਏ। ਵਾਹਿ ਖਾਲਸਾ, ਵਾਹਿ ਫਤਿਹ।
ਬੈਂਸ ਸਾਹਿਬ, ਤੁਸੀਂ ਗੁਰੂ ਘਰਾਂ ਦੇ ਵਿੱਚ ਗਏ ਹੋ, ਤੁਸੀਂ ਉਹ ਬਾਜ਼ਾਰ ਦੇਖੇ ਨੇ, ਤੁਹਾਨੂੰ ਲੱਗਦਾ ਹੈ ਕਿ ਥੋੜ੍ਹੀਆਂ ਬਹੁਤੀਆਂ ਕਮੀਆਂ ਸੀਗੀਆਂ ਗਲੀਆਂ ਨਾਲੀਆਂ ਦੀਆਂ?
ਮੈਂ ਉਹਦੇ ਵਿੱਚ ਮੈਂ ਥੋੜ੍ਹੀ ਦੇਰ 'ਚ ਆਪਣਾ ਜੋ ਰਿਟਨ ਇੱਥੇ ਦਿੱਤਾ ਉਹਦੇ ਵਿੱਚ ਦੱਸ ਦਿੰਦਾ। ਗੁਰੂ ਸਾਹਿਬ ਦੇ ਵੱਲੋਂ ਬਖਸ਼ੇ ਜੋ ਤਾਕਤਾਂ ਉਹਨੇ ਬਖਸ਼ੀਆਂ, ਜੋ ਅਹੁਦੇ ਉਹਨੇ ਬਖਸ਼ੇ, ਉਹਦੇ ਵਿੱਚੋਂ 20 ਲੱਖ ਰੁਪਏ ਮੈਂ ਆਪਣੇ ਇਖਤਿਆਰੀ ਫੰਡ ਚੋਂ ਉਹਨਾਂ ਰਸਤਿਆਂ ਦੀ ਜੋ ਉਹਦੇ ਵਿੱਚ ਹੋਰ ਕਰ ਸਕੇ। ਤੇ ਮੈਂ ਨਿੱਜੀ ਤੌਰ ਤੇ ਆਪਣੇ ਦਸਵੰਧ ਕੱਢਦੇ ਹੋਏ ਇੱਕ ਮਹੀਨੇ ਦੀ ਤਨਖਾਹ ਤੇ ਇਸ ਤੋਂ ਇਲਾਵਾ ਮੈਂ ਹੋਰ ਵੀ ਬਤੌਰ ਮੰਤਰੀ ਵੀ ਤੇ ਬਤੌਰ ਸੇਵਾਦਾਰ ਵੀ ਜੋ ਮੇਰੇ ਤੋਂ ਸੰਭਵ ਹੋਇਆ, ਚਾਹੇ ਮੈਨੂੰ ਆਪ ਆ ਕੇ ਇੱਥੇ ਝਾੜੂ ਲਾਉਣਾ ਪਵੇ, ਮੈਂ ਬਤੌਰ ਮੰਤਰੀ ਵੀ ਤੇ ਬਤੌਰ ਸੇਵਾਦਾਰ ਹਰ ਵੇਲੇ ਹਾਜ਼ਰ ਹਾਂ। ਇਹ ਵੈਸੇ ਵੀ ਇਹ ਸਾਡੇ ਧਰਮ ਦੀ ਸੇਵਾ ਜਿਹੜੀ ਹੈ, ਸਾਡੇ ਧਰਮ ਦੀ ਨੀਂਹ ਹੈ ਤੇ ਇਹਦੇ ਨਾਲ ਕੋਈ ਜਿਹੜਾ ਮੈਂ ਆਪਣੇ ਆਪ ਨੂੰ ਸੁਭਾਗ ਸਮਝਦਾ ਕਿ ਮੈਨੂੰ ਇਹ ਸੇਵਾ ਇੱਥੋਂ।
ਮੰਤਰੀ ਸਾਹਿਬ, ਲੈਂਡ ਪੂਲਿੰਗ
ਮੇਰੀ ਇੱਕ ਬੇਨਤੀ ਆਪ ਸਭ ਨੂੰ ਜੀ, ਆਪ ਸਭ ਨੇ ਉਸ ਦਿਨ ਵੀ ਬਹੁਤ ਸਾਥ ਦਿੱਤਾ, ਅੱਜ ਵੀ। ਇਹ ਮੇਰੇ ਲਈ ਇਹ ਬੜਾ ਇੱਕ ਧਾਰਮਿਕ ਭਾਵਨਾਵਾਂ ਤੇ ਮੇਰੀ ਨਿੱਜੀ ਆਸਥਾ ਨਾਲ ਜੁੜਿਆ ਵਿਸ਼ਾ ਹੈ। ਆਪਣੇ ਕੋਲ ਹੋਰ ਬਹੁਤ ਸਾਰੇ ਮੌਕੇ ਹੁੰਦੇ ਜੇ ਤੁਸੀਂ ਰਾਜਨੀਤਿਕ ਸਵਾਲ ਕਰ ਸਕਦੇ ਹੋ।
ਜੀ, ਇਸੇ ਨਾਲ ਇੱਕ ਜੁੜਿਆ ਲਾਸਟ ਸਵਾਲ ਲੈ ਲਓ ਜੀ ਪਲੀਜ਼।
ਮੇਰੀ ਬੇਨਤੀ ਹੈ ਕਿ ਅੱਜ ਤੇ ਆਪ ਸਭ ਦਾ ਤੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਕੋਈ ਮੈਨੇਜਮੈਂਟ ਤੇ ਕਾਰਵਾਈ ਕਰੋਗੇ ਜੀ?
ਵਾਹਿ ਖਾਲਸਾ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਮੈਨੇਜਮੈਂਟ ਤੇ ਕਾਰਵਾਈ ਕਰੋਗੇ ਜੀ ਕੋਈ?
ਠੀਕ ਹੈ ਜੀ, ਧੰਨਵਾਦ।
ਵਾਹਿਗੁਰੂ।
ਵਾਹਿਗੁਰੂ।